ਫਿਰ ਕੀ ਹੈ,
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। King Cheema double zero ਇੱਕੀ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫਿਰ ਬਹੁਤ ਟਾਈਮ ਬਾਅਦ ਆਪਾਂ ਵੀਡੀਓ ਲੈ ਕੇ ਆਏ ਆ ਤੇ ਨਵੇਂ ਟਰੈਕਟਰ ਲੈ ਕੇ ਸੱਤੇ ਵੀਰ ਲਵੇ ਪਹੁੰਚੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਕੀ ਹਾਲ ਚਾਲ ਹੈ ਮਹਾਰਾਜ?
ਠੀਕ ਹੋ ਜੀ? ਹੋਰ ਕਾਇਮ ਹੋ ਜੀ?
ਵਧੀਆ ਵਧੀਆ, ਤੁਸੀਂ ਫੁੱਲ ਕੈਪ।
ਤੇ ਆਪਾਂ ਪਹੁੰਚੇ ਆ, ਐਡਰੈਸ ਵੀਰੇ ਤੁਸੀਂ ਦੱਸੋ ਹੁਣ।
ਐਡਰੈਸ ਆਪਣਾ ਵੀਰੇ ਇਹ ਦਿੱਤੂਪੁਰ ਜੱਟਾਂ ਦਾ ਬੱਸ ਅੱਡਾ ਪੈ ਜਾਂਦਾ, ਭਾਦਸੋਂ ਤੋਂ ਪਟਿਆਲਾ ਰੋਡ ਤੇ।
ਹਾਂਜੀ, ਤੇ
ਪਟਿਆਲਾ ਵੀਹ ਕੁ ਕਿਲੋਮੀਟਰ ਆ, ਭਾਦਸੋਂ ਆਪਾਂ ਨੂੰ ਹੈਗਾ ਛੇ ਸੱਤ ਕਿਲੋਮੀਟਰ।
ਤਕਰੀਬਨ ਆਪਾਂ ਤਿੰਨ ਜਾਂ ਚਾਰ ਮਹੀਨਿਆਂ ਬਾਅਦ ਵੀਡੀਓ ਕਰਨ ਲੱਗੇ ਆ ਨਾ ਵੀਰੇ, ਹਨਾ?
ਹਾਂ ਬਾਈ, ਕਾਫੀ ਚਿਰ ਬਾਅਦ ਆਇਆ, ਤੂੰ ਆਇਆ ਹੀ ਨਹੀਂ ਹੁਣ।
ਹਾਂ, ਬਸ ਟਾਈਮ ਹੀ ਨਹੀਂ ਲੱਗਦਾ।
ਹਾਂ ਜੀ ਹਾਂ,
ਤੇ ਵੀਰੇ ਆਪਾਂ ਟਰੈਕਟਰ ਤੁਹਾਨੂੰ ਦਿਖਾਵਾਂਗੇ ਨਵੇਂ ਤੋਂ ਨਵਾਂ, ਸੋਹਣੇ ਤੋਂ ਸੋਹਣਾ ਟਰੈਕਟਰ ਤੇ ਫਸਟ ਓਨਰ ਟਰੈਕਟਰ ਦਿਖਾਵਾਂਗੇ। ਲੋਨ ਦੀ ਫੈਸਿਲਿਟੀ ਵੀ ਵੀਰੇ ਲਵੇ ਮਿਲੂਗੀ, ਜੇ ਕਿਸੇ ਵੀਰ ਨੇ ਲੋਨ ਕਰਾਉਣਾ, ਠੀਕ ਹੈ, ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਮਿਲੂਗੀ, ਠੀਕ ਹੈ। ਉੱਚੇ ਮਾਡਲ ਮਿਲਣਗੇ ਆਪਣੇ ਲਵੇ ਸਾਰੇ, ਹਨਾ?
ਬਿਲਕੁਲ ਵੀਰੇ, ਉੱਚੇ ਮਾਡਲ।
ਤੇ ਆਪਾਂ ਬਾਹਲਾ ਟਾਈਮ ਨਾ ਖਰਾਬ ਕਰੀਏ, ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ, ਆਜੋ।
ਆਹ ਦੇਖੋ ਵੀਰੇ, ਇਹ ਬਾਈ ਦੋ ਹਜ਼ਾਰ ਤੇਈ ਮਾਡਲ ਆ ਬੱਬੂ ਵੀਰ।
ਅੱਛਾ ਜੀ।
ਹਾਂ, ਦੋ ਹਜ਼ਾਰ ਤੇਈ ਦੇ ਛੇਵੇਂ ਕੁ ਮਹੀਨੇ ਚ ਇਹ ਬੰਦ ਹੋ ਗਈ। ਦੋ ਹਜ਼ਾਰ ਤੇਈ ਦੇ ਛੇਵੇਂ ਮਹੀਨੇ ਦਾ, ਕਾਪੀ ਚੌਵੀ ਦੀ ਆ, ਸਰਵਿਸ ਹਜੇ ਪਹਿਲੀ ਵੀ ਨਹੀਂ ਹੋਈ। ਟਰੈਕਟਰ ਦੇ ਐਮ ਆਰ ਐਫ ਉਦਾਂ ਹੀ ਲਿਖਿਆ ਪਿਆ ਹਜੇ ਟਾਇਰਾਂ ਤੇ, ਪਿਛਲੇ ਟਾਇਰਾਂ ਤੇ ਵੀ ਐਮ ਆਰ ਐਫ ਉਦਾਂ ਹੀ ਲਿਖਿਆ ਪਿਆ। ਤੇ ਆਹ ਦੇਖੋ ਮੁਰਲਿਆਂ ਤੇ ਮਾਰ ਲਓ, ਮੁਰਲੇ ਟਾਇਰਾਂ ਤੇ ਵੀ ਬਾਈ।
ਹੂੰ ਇਹ ਟਰੈਕਟਰ ਤੇਈ ਮਾਡਲ ਹੈ, ਤੇਈ ਮਾਡਲ ਹੈ, ਚੌਵੀ ਚ ਕਾਪੀ ਹੈ ਇਹਦੀ।
ਹਾਂ, ਇੱਕ ਸੌ ਨੱਬੇ ਘੰਟੇ ਟਰੈਕਟਰ ਚੱਲਿਆ। ਹਾਂਜੀ ਹਾਂ, ਚੌਵੀ ਦੀ ਕਾਪੀ ਹੈ, ਤੇਈ ਦੇ ਛੇਵੇਂ ਮਹੀਨੇ ਜਣੀ ਇਹ ਬੰਦ ਹੋ ਗਈ ਸੀ ਬਾਈ। ਕਈ ਬੰਦੇ ਫਿਰ ਸ਼ੌਕੀਨ ਨੇ ਇਹਨਾਂ ਦੇ ਵੀ ਆਪਾਂ ਲੈਣਾ ਹੀ ਆ।
ਆਵਾਜ਼ ਪੂਰੀ ਬੜਕ ਵਾਲੀ ਆਵਾਜ਼ ਹੈ ਟਰੈਕਟਰ ਦੀ ਇਹਦੀ।
ਮੈਂ ਕਹਿੰਦਾ ਵੀਰੇ ਨਵੇਂ ਵਰਗੀ ਆ। ਆਹ ਦੇਖੋ ਤੁਸੀਂ, ਹਜੇ ਤੱਕ ਤਾਂ ਫਿਲਟਰਾਂ ਵਾਲੀ ਸੀਲ ਵੀ ਨਹੀਂ ਤੋੜੀ ਇਹਨਾਂ ਦੀ। ਇੱਕੇ ਕਹਿੰਦੇ ਆਰ ਐਮ ਆਈ ਆ, ਇਹ ਤਾਂ ਪਤਾ ਨਹੀਂ ਕਹਿੰਦੇ ਨਾ, ਪਹਿਲੀ ਸਰਵਿਸ ਹੋਈ ਨਹੀਂ ਬਾਈ।
ਹੂੰ ਅੱਛਾ, ਸਰਵਿਸ ਹੋਈ ਨਹੀਂ ਹੈਗੀ ਇਹਦੀ ਪਹਿਲੀ ਵੀ?
ਨਵਾਂ ਟਰੈਕਟਰ ਆ, ਫੁੱਲ ਸੰਗਰੂਰ ਦਾ ਨੰਬਰ ਆ, ਫਸਟ ਓਨਰ ਆ।
ਠੀਕ ਹੈ ਜੀ।
ਇਹਦੀ ਆਪਾਂ ਡਿਮਾਂਡ ਕਰਦੇ ਆ ਸੱਤ ਲੱਖ ਨੱਬੇ ਹਜ਼ਾਰ।
ਸੱਤ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ।
ਹਾਂ, ਨਾਲ ਦੇ ਚਾਰੇ ਟਾਇਰ ਆ, ਜਮਾ ਨਵਾਂ ਪਿਆ ਬਾਈ।
ਜਮਾਂ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਹੈ ਜੀ, ਠੀਕ ਹੈ ਜੀ। ਚਾਰੇ ਟਾਇਰ ਨਵੇਂ ਨੇ, ਐਮ ਆਰ ਐਫ ਲਿਖਿਆ ਹੋਇਆ ਟਾਇਰਾਂ ਤੇ। ਤੇ ਸਰਵਿਸ ਹਜੇ ਤੁਸੀਂ ਕਰਾਓਗੇ ਵੀਰੇ ਜਿਹੜਾ ਲੈ ਕੇ ਜਾਊਂਗਾ, ਠੀਕ ਹੈ। ਇਹ ਚੱਲਿਆ ਕਿੰਨੇ ਘੰਟੇ ਹੋਇਆ ਵੀਰੇ?
ਇੱਕ ਸੌ ਨੱਬੇ ਘੰਟੇ ਚੱਲਿਆ ਬਾਈ।
ਇਹ ਇੱਕ ਸੌ ਨੱਬੇ ਘੰਟੇ ਚੱਲਿਆ ਹੈ, ਤਾਂ ਸਰਵਿਸ ਦਾ ਟਾਈਮ ਵੀ ਨਹੀਂ ਹੋਇਆ।
ਹਾਂ
ਪੰਜ ਸੌ ਘੰਟੇ ਤੇ ਹੁੰਦੀ ਆ, ਤਿੰਨ ਸੌ ਤੇ ਕਰਦੇ ਨੇ
ਨਾ ਕਰਦੇ ਨੇ ਬਾਈ, ਸੌ ਤੇ ਵੀ ਚੈੱਕ ਕਰ ਲੈਂਦੇ ਨੇ, ਦੋ ਸੌ ਤੇ ਵੀ ਕਰੀਆਂ, ਪਹਿਲੀਆਂ ਸਰਵਿਸਾਂ ਕਰ ਦਿੰਦੇ ਨੇ।
ਹੂੰ ਉਹ ਤਿੰਨ ਸੌ ਤੇ ਕਰੀ ਜਾਂਦੇ ਨੇ।
ਹਾਂਜੀ ਹਾਂ, ਹੁਣ ਤਿੰਨ ਸੌ ਘੰਟਾ ਚਲਾ ਕੇ ਕਰਦੇ ਆ।
ਛੇ ਨੱਬੇ, ਸੱਤ ਨੱਬੇ, ਸੱਤ ਨੱਬੇ।
ਆਹ ਦੇਖ ਲਓ, ਇਹ ਵੀ ਸੱਤ ਨੱਬੇ ਬਾਈ ਜੀ। ਆਹ ਦੇਖ ਲਓ, ਇਹ ਵੀ ਸੀਲ ਨਹੀਂ ਹਜੇ ਖੁੱਲੀ, ਇੱਥੋਂ ਵੀ ਬੰਦੇ ਨੇ।
ਹੂੰ
ਆਪਾਂ ਨਵੇਂ ਹੀ ਲੈਂਦੇ ਆ ਟਰੈਕਟਰ ਤਾਂ ਬਾਈ। ਆਹ ਦੇਖ ਲੈ ਹੁਣ, ਬਿਲਕੁਲ।
ਸੱਤ ਲੱਖ ਨੱਬੇ ਹਜ਼ਾਰ ਰੁਪਏ ਵੀਰੇ ਨੇ ਡਿਮਾਂਡ ਕੀਤੀ ਹੈ।
ਹਾਂਜੀ,
ਤੇਈ ਮਾਡਲ ਹੈ, ਚੌਵੀ ਚ ਕਾਪੀ ਹੈ, ਇੱਕ ਸੌ ਨੱਬੇ ਘੰਟੇ ਚੱਲਿਆ ਹੋਇਆ ਜੀ, ਠੀਕ ਹੈ।
ਨੱਬੇ ਘੰਟੇ ਚੱਲੇ, ਬਾਕੀ ਮੌਕੇ ਤੇ ਹੋ।
ਸਰਵਿਸ ਤੁਸੀਂ ਖੁਦ ਕਰਾਓਗੇ।
ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ, ਬਾਈ ਦੀ ਕਾਪੀ ਆ।
ਦੋ ਹਜ਼ਾਰ ਇੱਕੀ ਮਾਡਲ, ਬਾਈ ਦੀ ਕਾਪੀ ਹੈ ਜੀ,
ਹਾਂਜੀ, ਬਾਈ ਦੀ ਕਾਪੀ ਆ। ਇਹ ਵੀ ਟਰੈਕਟਰ ਜਮਾ ਨਵਾਂ ਬਾਈ, ਇਹ ਛੇ ਸੌ ਘੰਟੇ ਚੱਲਿਆ।
ਠੀਕ। ਟਾਇਰ ਬਿਲਕੁਲ ਨਵੇਂ ਨੇ, ਟਾਇਰ ਬਿਲਕੁਲ ਨਵੇਂ ਪਏ ਨੇ ਵੀਰੇ, ਦੇਖ ਲਓ।
ਹਾਂਜੀ ਹਾਂ, ਟਾਇਰ ਟੂਰ ਜਮਾ ਹੀ ਨਾਲ ਦੇ ਆ ਵੀਰੇ, ਚਾਰੇ ਟਾਇਰ। ਤੇ ਮਗਰਾੜ ਦੇਖ ਲੈ, ਕਨੋਪੀ ਛਤਰੀ ਲੱਗਿਆ, ਸਪੈਸ਼ਲ ਐਡੀਸ਼ਨ ਵਾਲੀ ਛਤਰੀ ਹੈ ਬਾਈ, ਜੈਕ ਵਾਲੀ ਲਿਫਟ ਹੈ ਇਹਦੀ ਪਿੱਛੇ।
ਕਨੋਪੀ ਛਤਰੀ ਲੱਗੀ ਹੋਈ ਹੈ ਵੀਰੇ ਉੱਪਰ, ਠੀਕ ਹੈ। ਓਕੇ,
ਹਾਂਜੀ ਹਾਂ, ਇਹ ਦੇਖ,
ਆਪਾਂ ਦਿਖਾ ਦਿੰਨੇ ਆ ਯਾਰ ਜੈਕ ਵਾਲੀ ਲਿਫਟ।
ਹਾਂ ਪਿੱਛੋਂ ਦਿਖਾ ਦੇ ਬਾਈ।
ਆ ਲਓ ਜੀ, ਜੈਕ ਵਾਲੀ ਲਿਫਟ ਲੱਗੀ ਹੋਈ ਹੈ ਇਹਦੇ, ਠੀਕ ਹੈ।
ਜੈਕ ਵਾਲੀ ਜੈਕ ਵਾਲੀ ਲਿਫਟ ਲੱਗੀ ਪਈ ਆ, ਦੇਖ ਲਓ।
ਠੀਕ ਹੈ ਜੀ, ਟਾਇਰ ਬਿਲਕੁਲ ਨਵੇਂ ਪਏ ਨੇ, ਛਤਰੀ ਵਗੈਰਾ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਫੇਰ ਲਓ, ਫੇਰ ਲਓ। ਹਾਂਜੀ, ਜਮਾ ਨਵਾਂ ਟਰੈਕਟਰ ਆ ਬਾਈ, ਦੇਖ ਲਓ, ਕਿਤੇ ਨਹੀਂ ਪੈਰਦਾਨਾਂ ਤੇ ਵੀ ਰੰਗ ਰੁੰਗੋ ਉਦਾਂ ਹੀ ਪਿਆ, ਨਵਾਂ ਟਰੈਕਟਰ ਪਿਆ ਪੂਰਾ।
ਹੂੰ ਟਰੈਕਟਰ ਸੋਹਣਾ ਪਿਆ ਬਿਲਕੁਲ। ਇਹ ਇਹ ਇਹਦਾ ਬਾਈ ਮਾਡਲ ਹੈ,
ਹਾਂਜੀ ਹਾਂਜੀ ਹਾਂ ਹੈ ਆ ਬਾਈ ਦੀ ਕਾਪੀ ਆ, ਇੱਕੀ ਮਾਡਲ ਆ।
ਬਾਈ ਇੱਕੀ ਮਾਡਲ। ਇਹਦਾ ਇਹਦੀ ਡਿਮਾਂਡ ਕੀ ਕਰਦੇ ਵੀਰੇ?
ਹਾਂ, ਤਿੰਨ ਸਪੀਡਾਂ ਚ ਆ ਗਿਆ ਇਹ, ਸੋਹਣਾ ਟਰੈਕਟਰ ਆ ਪੂਰਾ। ਇਹਦੀ ਡਿਮਾਂਡ ਆਪਾਂ ਕਰਦੇ ਆ ਬਾਈ ਛੇ ਲੱਖ ਪਚਾਸੀ ਹਜ਼ਾਰ, ਪਚਾਸੀ ਹਜ਼ਾਰ।
ਹੂੰ ਛੇ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂ, ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜਾਏਗਾ ਵੀਰੇ, ਲੋਨ ਵੀ ਹੋ ਜਾਏਗਾ, ਲੋਨ ਹੋ ਜਾਏਗਾ ਇਹਦੇ ਤੇ ਵੀ।
ਤੇ ਲੋਨ ਦੀ ਫੈਸਿਲਿਟੀ ਦੱਸ ਦਿਓ ਵੀਰੇ। ਹੈ ਲੋਨ ਤੁਸੀਂ ਕਰਾ ਕੇ ਦੋਗੇ, ਕੀ ਹਿਸਾਬ ਕਿਤਾਬ?
ਕਰਾ ਵੀ ਅਗਲੇ ਨੇ ਆਪ ਕਰਾਉਣਾ ਆਪ ਕਰਾ ਲੂ, ਅਸੀਂ ਵੀ ਕਰਾ ਦਾਂਗੇ, ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ।
ਇਹ ਆ ਗਿਆ ਜੀ ਦੋ ਹਜ਼ਾਰ ਬਾਰਾਂ ਮਾਡਲ, ਇਹਦੇ ਵੀ ਚਾਰੇ ਟਾਇਰ ਨਾਲ ਦੇ ਆ ਬਾਈ,
ਦੋ ਹਜ਼ਾਰ ਬਾਰਾਂ ਦੇ ਚਾਰੇ ਟਾਇਰ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ ਆ ਬਾਈ, ਚਾਹੇ ਟਾਇਰਾਂ ਤੇ ਵੀ ਮਾਰ ਲਈ, ਟਰੈਕਟਰ ਤੇ ਕਿਤੇ ਚਾਬੀ ਨਹੀਂ ਇਹਦੇ ਵੀ।
ਠੀਕ।
ਦੇਖ ਲਓ ਤੁਸੀਂ, ਨਿਗਾਹ ਮਾਰ ਲਓ, ਮਾਰਦੇ ਟਰੈਕਟਰ ਤੇ ਵੀਡੀਓ ਬਾਈ, ਦੇਖ ਲਓ, ਜਮਾ ਨਵਾਂ ਪਿਆ ਟਰੈਕਟਰ, ਕਿਤੇ ਝਰੀਟ ਨਹੀਂ ਬਾਈ।
ਦੋ ਹਜ਼ਾਰ ਦੋ ਹਜ਼ਾਰ ਬਾਰਾਂ ਮਾਡਲ ਹੈ ਨਾ?
ਦੋ ਹਜ਼ਾਰ ਬਾਰਾਂ ਮਾਡਲ ਆ, ਤੇਰਾਂ ਦੀ ਕਾਪੀ ਆ, ਟਰੈਕਟਰ ਨਵੇਂ ਵਰਗਾ ਪਿਆ, ਚਾਰੇ ਟਾਇਰ ਨਾਲ ਦੇ, ਪਿਛਲੇ ਵੇਟ ਲੱਗੇ ਹੋਏ ਆ।
ਆ ਨਾਲ ਦੇ ਟਾਇਰ ਨੇ ਵੀਰੇ, ਤੁਸੀਂ ਹਿਸਾਬ ਲਾ ਲਓ ਕਿੰਨੇ ਕੁ ਪੈਸੇ ਆਉਣਗੇ।
ਹਾਂਜੀ ਹਾਂ, ਪੰਪ ਪੰਪ ਕਿਤੇ ਚਾਬੀ ਨਹੀਂ ਹਜੇ ਟਰੈਕਟਰ ਨੂੰ ਬਾਈ।
ਠੀਕ ਹੈ, ਮਗਲੇ ਟਾਇਰ ਦੇਖ ਲਓ, ਮਗਲੇ ਟਾਇਰ ਦੇਖ ਲਓ ਵੀਰੇ। ਠੀਕ ਹੈ ਜੀ, ਪੰਜਾਹ ਪੰਜਾਹ ਡੀ ਹੈ ਜੀ ਇਹ, ਛਤਰੀ ਵਗੈਰਾ ਸਭ ਕੁਝ ਲੱਗਿਆ ਹੋਇਆ ਵੀਰੇ, ਟਰੈਕਟਰ ਸੋਹਣਾ ਪਿਆ।
ਹਾਂਜੀ, ਪੰਜਾਹ ਪੰਜਾਹ ਡੀ ਆ, ਪੂਰਾ ਓਕੇ ਟਰੈਕਟਰ ਆ ਬਾਈ। ਬਾਹਰ ਖੜੇ ਨੇ, ਆਪਾਂ ਉਹਨਾਂ ਦੀ ਬਣਾ ਦਈਏ ਬੱਬੂ ਵੀਰ,
ਹਾਂ ਹਾਂ ਵੀਰੇ, ਚਲੋ ਬਾਹਰੇ।
ਆ ਜਾਓ।
ਟਰੈਕਟਰ ਬਿਲਕੁਲ ਨਵੇਂ ਪਏ ਨੇ ਵੀਰ ਲਵੇ ਜੀ। ਜਿਹੜੇ ਵੀਰ ਨੇ ਮੇਰੇ ਲੈਣੇ ਨੇ, ਤੁਸੀਂ ਆ ਜਾਓ। ਠੀਕ ਹੈ, ਸੌਦਾ ਤੁਹਾਡਾ ਇੱਥੇ ਖੜ ਕੇ ਵਧੀਆ ਬਹਿ ਕੇ ਸੌਦਾ ਵੀਰਾ ਸਹੀ ਢੰਗ ਨਾਲ ਕਰਦਾ ਜੀ। ਠੀਕ ਹੈ, ਕੋਈ ਐ ਨਹੀਂ ਹੈਗਾ ਵੀ ਖਾਲੀ ਮੋੜੂ ਕਿਸੇ ਨੂੰ ਵੀ।
ਇਹ ਆ ਗਿਆ ਆਪਣਾ ਜੀ ਦੋ ਹਜ਼ਾਰ ਸਤਾਰਾਂ ਮਾਡਲ, ਸਤਾਰਾਂ ਮਾਡਲ, ਪਟਿਆਲੇ ਦਾ ਫਸਟ ਓਨਰ ਟਰੈਕਟਰ ਆ, ਪਟਿਆਲਾ ਨੰਬਰ ਆ।
ਦੋ ਹਜ਼ਾਰ ਸਤਾਰਾਂ ਮਾਡਲ ਆ। ਠੀਕ ਹੈ ਜੀ,
ਇਹਦੇ ਵੀ ਕਿਤੇ ਚਾਬੀ ਨਹੀਂ ਬਾਈ, ਮੂਹਰਲੇ ਟਾਇਰ ਨਾਲ ਦਾ, ਪਿਛਲੇ ਦੁਬਾਰੇ ਪਾਤੇ ਰੇਡੀਅਲ।
ਮੂਹਰਲੇ ਨਾਲ ਦੇ ਨੇ, ਦੇਖ ਲਓ ਜੀ, ਪਿਛਲੇ ਦੁਬਾਰਾ ਪਏ ਹੋਏ ਨੇ, ਰੇਡੀਅਲ ਟਾਇਰ ਨੇ,
ਹਾਂ, ਘੋੜਾ ਬੰਪਰ ਲੱਗਿਆ ਹੋਇਆ ਬਾਈ, ਕਨੋਪੀ ਛਤਰੀ ਲੱਗੀ ਹੈ, ਪੱਖੇ ਪੁੱਖੇ ਲਾਈਟਾਂ ਲੂਟਾਂ ਸਾਰਾ ਕੁਝ ਲੱਗਿਆ ਹੋਇਆ, ਟੂ ਜ਼ੈਡ ਡੈਕ ਲੱਗਿਆ ਹੋਇਆ ਵੱਡਾ।
ਡੈਕ ਵਗੈਰਾ ਲੱਗਿਆ ਹੋਇਆ, ਕਨੋਪੀ ਛਤਰੀ ਲੱਗੀ ਹੋਈ ਹੈ, ਬੰਪਰ ਘੋੜਾ ਬੰਪਰ ਜਿਹਨੂੰ ਕਹਿ ਦਿੰਦੇ ਨੇ ਜੀ।
ਹਾਂਜੀ, ਘੋੜਾ ਬੰਪਰ ਲੱਗਿਆ, ਫਸਟ ਓਨਰ ਟਰੈਕਟਰ ਆ ਬਾਈ, ਚੱਲਿਆ ਹੋਇਆ ਮੈਨੂੰ ਲੱਗਦਾ ਦੋ ਹਜ਼ਾਰ ਪੱਚੀ ਸੌ ਘੰਟਾ ਇਹ ਚੱਲਿਆ ਹੋਇਆ ਬਾਈ।
ਟਰੈਕਟਰ ਸੋਹਣਾ,
ਪਿਛਲੇ ਟਾਇਰ ਰੇਡੀਅਲ ਨਵੇਂ ਆ।
ਚਾਰ ਸਟਾਰ ਟਰੈਕਟਰ ਹੈ। ਹੂੰ ਇਹ ਇਹਦੇ ਇਹਦੀ ਇਹ ਮਾਡਲ
ਹਾਂਜੀ, ਇਹ ਮਾਡਲ ਹੈਗਾ ਸਤਾਰਾਂ ਜੀ, ਫਸਟ ਓਨਰ ਆ, ਤੇ ਇਹ ਆਪਾਂ ਦਵਾਂਗੇ ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਕਰਦੇ।
ਸਤਾਰਾਂ, ਫਸਟ ਓਨਰ ਹੈ, ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਹੈ।
ਹਾਂਜੀ, ਇਹ ਤੋਹਫਾ ਹੈਗਾ ਆਪਣਾ ਇੰਗਲੈਂਡ ਵਾਲਾ,
ਠੀਕ ਹੈ। ਇਹ ਟਰੈਕਟਰ ਕਿਹੜਾ?
ਉੱਨੀ ਸੌ ਸੱਤਰ ਮਾਡਲ ਜੀ, ਮਹਿੰਦਰਾ ਦਾ ਇੰਟਰਨੈਸ਼ਨਲ ਟਰੈਕਟਰ ਹੈ ਜੀ।
ਇਹ ਮਹਿੰਦਰਾ ਦਾ ਹੈ। ਇਹ ਇੰਗਲੈਂਡ ਚੋਂ ਆਇਆ ਹੋਇਆ ਟਰੈਕਟਰ ਇਹ?
ਹਾਂ, ਇੰਗਲੈਂਡ ਦੇ ਨੇ ਇਹ, ਦੋ ਉੱਨੀ ਸੌ ਸੱਤਰ ਵਿੱਚ ਆਪਣੇ ਆਏ ਸੀ ਇਹ।
ਅੱਛਾ ਜੀ,
ਪੱਚੀ ਪੱਚੀ ਕੁ ਟਰੈਕਟਰ ਕਹਿੰਦੇ ਇੱਕ ਜ਼ਿਲ੍ਹੇ ਨੂੰ ਮਿਲੇ ਸੀ ਇਹ, ਕਿਸੇ ਕਿਸੇ ਕੋਲ ਹੀ ਆ ਹੁਣ, ਕਰਮਾਂ ਵਾਲੇ ਕੋਲ, ਨਹੀਂ ਤਾਂ।
ਅੱਛਾ ਜੀ। ਇਹ ਪਾਵਰ ਕਰਾਇਆ ਹੋਇਆ ਨਾ
ਇਹ ਪਾਵਰ ਇਹ ਕਰਾਇਆ ਹੋਇਆ ਡਬਲ ਕਲੱਚ ਕੰਪਨੀ ਵੱਲੋਂ।
ਉਹ ਟਾਈਮ ਦੇ ਵਿੱਚ।
ਹਾਂਜੀ, ਉਹ ਟਾਈਮ ਦਾ ਹੀ। ਜਾਲੀ ਜੂਲੀ ਬਾਈ ਓਰੀਜਨਲ ਆ ਨਾਲ ਦੀ ਹਜੇ, ਦੇਖ ਲੈ, ਚਾਰੇ ਟਾਇਰ ਟਰੈਕਟਰ ਦੇ ਨਵੇਂ ਨੇ, ਇੰਜਨ ਗੇਅਰ ਦਾ ਪੂਰਾ ਸੋਹਣਾ, ਡਬਲ ਪੰਪ ਕਰਕੇ ਪਾਵਰ ਸਟੀਅਰਿੰਗ ਕਰਿਆ ਹੋਇਆ।
ਹੂੰ ਇਹ ਨੰਬਰ ਦੋ ਸੌ, ਅੱਛਾ, ਦੋ ਦੋ ਸੌ ਛਿਹੱਤਰ, ਦੋ ਸੌ ਛਿਹੱਤਰ ਨੰਬਰ ਹੈ ਇਹ।
ਜੋ ਦੇਖੋ ਤੁਸੀਂ ਮਗਰਾਟ ਨਾਲ ਦੇ ਨੇ ਇਹਦੇ, ਦੇਖ ਲਓ ਉਹ ਜਿਹੇ ਹੀ ਪਏ ਨੇ ਹਜੇ। ਹਾਂਜੀ, ਦੋ ਸੌ ਦੋ ਸੌ ਛਿਹੱਤਰ। ਹਾਂਜੀ, ਮਗਰਾਟ ਉਦਾਂ ਹੀ ਪਏ ਨੇ ਬੱਬੂ ਵੀਰ, ਦੇਖ ਲੈ ਪਿੱਛੋਂ ਹੁੱਕਾ ਹੱਕਾਂ ਦੇਖ ਲੈ, ਡਬਲ ਹੁੱਕਾਂ ਨੇ।
ਟਾਇਰ ਵਧੀਆ ਖੜੇ ਨੇ ਟਰੈਕਟਰ ਨੂੰ, ਡਬਲ ਹੁੱਕ ਲੱਗੀ ਹੋਈ ਹੈ।
ਪੂਰਾ ਚਲਾਈ ਚਲੂਈ ਦਾ ਵਧੀਆ ਟਰੈਕਟਰ ਆ। ਔਰ ਜੇ ਤੁਸੀਂ ਪੀਟੀਓ ਵੀ ਪਾਉਣੀ ਐ ਨਹੀਂ ਵੀ ਹੁੱਕ ਕੱਢਣੀ ਪਊ ਜਾਂ ਉੱਪਰ ਥੱਲੇ ਕਰ ਲਾ।
ਹਾਂ, ਡਰਾਵਲ ਬੜੀ ਘੈਂਟ ਨਾ, ਡੰਡਾ ਹੀ ਪਾ ਰੱਖਿਆ।
ਪਰ ਡਰਾਈਵਰ ਗੋਲ ਪਾਈ ਹੋਈ ਆ। ਚੱਲ ਹੁਣ ਤੈਨੂੰ ਮੈਂ holland ਦਿਖਾ ਦਾਂ।
ਇਹਦੀ ਮਾਰਕੀਟ ਦਾ ਰੇਟ ਤਾਂ ਦੱਸ ਦਿਓ।
ਇਹਦਾ ਰੇਟ ਆ ਵੀਰੇ ਦੋ ਲੱਖ ਪੱਚੀ ਹਜ਼ਾਰ।
ਮਾਡਲ ਕਿੰਨਾ ਇਹ?
ਮਾਡਲ ਉੱਨੀ ਸੌ ਸੱਤਰ, ਪੰਜਾਬ ਨੰਬਰ ਆ ਇਹ, ਲੁਧਿਆਣੇ ਦਾ ਨੰਬਰ ਆ, ਚੱਕ ਪਿੰਡ ਦਾ ਟਰੈਕਟਰ ਆ।
ਠੀਕ ਹੈ ਜੀ।
ਹਾਂਜੀ, ਇਹ ਆ ਗਿਆ ਆਪਣਾ ਅੱਠ ਮਾਡਲ ਆ, ਨੌ ਦੀ ਕਾਪੀ ਆ, ਫਸਟ ਓਨਰ ਟਰੈਕਟਰ ਆ, ਅੱਧੇ ਟਾਇਰ ਆ ਇਹਦੇ।
ਅੱਠ ਮਾਡਲ, ਨੌ ਦੀ ਕਾਪੀ।
ਹਾਂਜੀ, ਇਹ ਤਿੰਨ ਸਪੀਡ ਟਰੈਕਟਰ ਆ, ਇਹ ਵੀ ਫਸਟ ਓਨਰ ਆ, ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ, ਅੱਧੇ ਟਾਇਰ ਨੇ।
ਠੀਕ ਹੈ ਜੀ। ਟਾਇਰ ਅੱਧੇ ਖੜੇ ਨੇ ਜੀ ਇਹਦੇ,
ਹਾਂਜੀ, ਤੇ ਮਰਗਾਟਾ ਮਰੂਡਾ ਹੈ, ਸਟicker ਲੱਗੇ ਪਏ ਬਾਈ, ਇਹੋ ਜਿਹੀ ਗੱਲ ਨਹੀਂ, ਸੋਹਣਾ ਟਰੈਕਟਰ ਹੈ ਵੀ। ਇਹ ਧੋਣ ਵਾਲਾ ਬਾਈ, ਹਾਂ, ਗੰਦਾ ਮੰਦਾ ਜਿਹਾ ਪਿਆ।
ਸਾਫ ਹੈ ਟਰੈਕਟਰ ਤੇ ਸਾਹਮਣੇ ਹੀ ਹੈ।
ਇੱਕ ਉਹ ਖੜਾ ਆਪਣਾ johndear,
ਇਹਦਾ ਰੇਟ ਰੂਟ?
ਇਹ ਆਪਾਂ ਸਾਢੇ ਤਿੰਨ ਲੱਖ ਦਾ ਬਾਈ, ਸਾਢੇ ਤਿੰਨ ਲੱਖ ਦਾ ਬਾਈ।
ਹਾਂਜੀ, ਸਾਢੇ ਤਿੰਨ ਲੱਖ ਰੁਪਈਆ, ਨੌ ਮਾਡਲ ਦਾ,
ਹਾਂ ਹਾਂਜੀ, ਨੌ ਮਾਡਲ, ਤਿੰਨ ਸਪੀਡ ਆ।
ਥ੍ਰੀ ਸਪੀਡ ਹੈ ਵੀਰੇ। ਇੱਕ ਤੁਹਾਨੂੰ
ਤੇ ਇਹ ਹੈਗਾ ਲਾ ਕੇ ਚੱਲੋ ਆਪਣਾ ਦੋ ਹਜ਼ਾਰ ਸੋਲਾਂ ਮਾਡਲ, ਸੋਲਾਂ ਮਾਡਲ ਆ।
ਦੋ ਹਜ਼ਾਰ ਸੋਲਾਂ ਮਾਡਲ,
ਚਾਬੀ ਇਹਦੇ ਵੀ ਕਿਤੇ ਨਹੀਂ ਕੋਈ, ਨਾ ਟਿਊਬ ਖੁੱਲੀ, ਨਾ ਪੰਪ, ਨਾ ਇੰਜਣ।
ਟਾਇਰ ਚਾਰੇ ਨਵੇਂ ਖੜੇ ਨੇ ਇਹਦੇ।
ਹਾਂ, ਆਹ ਟਾਇਰ ਦੂਏ ਪਏ ਹੁਣ ਪਵਾਉਂਦੇ ਆ ਭਾਈ ਬੀਕੇਟੀ ਦੇ। ਪਿਛਲੇ ਟਾਇਰ ਦੇਖ ਲਾ, ਅਪੋਲੋ ਦੇ ਆ, ਬੜਾ ਸੋਹਣੇ ਮਾਡਲ ਦੇ ਟਾਇਰ ਪਵਾਏ ਆ, ਸੋਹਣੇ ਲੱਗਦੇ ਆ। ਤੇ ਟਰੈਕਟਰ ਪੂਰਾ ਨਵਾਂ, ਡੈਕ ਡੁੱਕ ਕਨੋਪੀ ਛਤਰੀ ਲੱਗੀ ਹੋਈ ਆ।
ਹੂੰ ਤਰਵੰਜਾ ਦਸ।
ਹਾਂਜੀ, ਤਰਵੰਜਾ ਦਸ ਆ ਦੇਖ।
ਇਹ ਉਹ ਕਰਵਾਇਆ ਹੋਇਆ, ਲੈਮੀਨੇਟ ਕਰਵਾਇਆ ਹੋਇਆ ਟਰੈਕਟਰ?
ਨਹੀਂ ਵੀਰੇ, ਉਹੀ ਨਵਾਂ ਇੰਨਾ।
ਅੱਛਾ, ਲੱਗਦਾ ਹੈ ਕਿ ਲੈਮੀਨੇਸ਼ਨ ਕਰਵਾਇਆ ਹੁੰਦਾ ਟਰੈਕਟਰ ਨਾ।
ਹਾਂ, ਸਾਹ ਵੀ ਇੰਨੀ ਆ। ਨਹੀਂ, ਟਰੈਕਟਰ ਹੀ ਇੰਨਾ ਨਵਾਂ ਲੱਗਦਾ ਜਿਵੇਂ ਲੈਮੀਨੇਸ਼ਨ ਹੁੰਦਾ।
ਹੂੰ
ਸੋਹਣਾ ਟਰੈਕਟਰ ਬਾਈ।
ਮਾਡਲ ਕਿੰਨਾ ਦੱਸਿਆ ਤੁਸੀਂ? ਉੱਨੀ ਉੱਨੀ।
ਹਾਂ, ਉੱਨੀ ਮਾਡਲ ਆ, ਪੂਰਾ ਸੋਹਣਾ ਟਰੈਕਟਰ ਆ, ਪਿੱਛੋਂ ਵੀ ਮਾਰਦੇ, ਰਿੰਮਾਂ ਰੁੰਮਾਂ ਤੇ ਪਾਰਦੇ, ਰਿੰਮ ਜਣੀ ਬਦਲ ਕੇ ਪਾਇਆ ਹੋਇਆ ਪਾਸਾ।
ਅੱਛਾ, ਠੀਕ, ਘੁਮਾਇਆ ਹੋਇਆ ਪਾਸਾ ਦੇ ਮਾਲ।
ਟਰੈਕਟਰ ਚੰਗਾ ਪੂਰਾ। ਟਰੈਕਟਰ ਤਾਂ ਐਂ ਲੱਗਦਾ ਜਿਵੇਂ ਪੇਂਟ ਕਰਾਇਆ ਹੁੰਦਾ।
ਮੈਂ ਉਹੀ ਕਹਿ ਰਿਹਾ, ਮੈਂ ਲੈਮੀਨੇਟ ਕਰਵਾਇਆ ਟਰੈਕਟਰ ਬੜਾ ਸੋਹਣਾ ਆਇਆ।
ਹਾਂ, ਨਾ ਸੋਹਣਾ ਟਰੈਕਟਰ ਆ ਬਾਈ, ਪੂਰਾ ਸੋਹਣਾ ਆ ਬਾਈ ਟਰੈਕਟਰ ਨੇ। ਦੂਜੇ ਆਪਾਂ ਫਿਰ ਠੀਕ ਆ
ਹੂੰ ਤੇ ਇਹਦਾ ਵੀਰੇ ਉੱਨੀ ਮਾਡਲ ਆਪਾਂ ਕੀ ਡਿਮਾਂਡ ਕਰਦੇ ਆ ਵੀਰੇ?
ਨਾ, ਉੱਨੀ ਨਹੀਂ ਹੈ ਵੀਰੇ, ਸੋਲਾਂ ਮਾਡਲ ਆ।
ਨਾਲੇ ਉੱਨੀ ਕਹੀ ਜਾਂਦੇ ਤੁਸੀਂ।
ਉੱਨੀ ਕਹਤਾ?
ਹਾਂ,
ਉੱਨੀ ਯਾਰ ਉਹ ਖੜਾ ਦੂਆ, ਇਹ ਸੋਲਾਂ ਮਾਡਲ, ਦੋ ਹਜ਼ਾਰ ਸੋਲਾਂ, ਸੌਰੀ ਬਾਈ, ਕੱਟ ਕੇ ਤਾਂ ਨਹੀਂ ਬਣਾਉਣੀ ਪਊ।
ਦੋ ਹਜ਼ਾਰ ਸੋਲਾਂ ਮਾਡਲ, ਮੈਂ ਤਾਂ ਹੀ
ਦੋ ਹਜ਼ਾਰ ਸੋਲਾਂ ਮਾਡਲ ਆ, ਭੁਲੇਖਾ ਲੱਗ ਗਿਆ, ਸੌਰੀ ਵੀਰੇ।
ਦੋ, ਚੱਲ ਕੋਈ ਨਹੀਂ, ਭੁਲੇਖਾ ਲੱਗ ਜਾਂਦਾ ਕਈ ਵਾਰੀ ਟਰੈਕਟਰ ਜ਼ਿਆਦਿਆਂ ਦੇ ਵਿੱਚ ਲੱਗ ਜਾਂਦਾ ਭੁਲੇਖਾ।
ਹਾਂ, ਇਹ ਦੋ ਹਜ਼ਾਰ ਸੋਲਾਂ ਮਾਡਲ ਆ। ਹਾਂਜੀ,
ਦੋ ਹਜ਼ਾਰ ਸੋਲਾਂ ਮਾਡਲ, ਡਿਮਾਂਡ ਕੀ ਕਰਦੇ ਵੀਰੇ ਇਹਦੀ?
ਇਹ ਪੰਜ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ ਆਪਾਂ।
ਪੰਜ ਲੱਖ ਪਚਾਸੀ। ਚਾਰੇ ਟਾਇਰ ਨਵੇਂ ਨੇ, ਕਨੋਪੀ, ਛਤਰੀ, ਡੈਕ ਵਗੈਰਾ ਲੱਗਿਆ ਹੋਇਆ ਵੀਰੇ।
ਹਾਂ, ਪੂਰਾ ਵਧੀਆ ਟਰੈਕਟਰ ਆ, ਹਜੇ ਤੱਕ ਚਾਬੀ ਨਹੀਂ ਕਿਤੇ, ਚੌਵੀ ਸੌ ਘੰਟਾ ਚੱਲਿਆ ਓਰੀਜਨਲ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬੰਪਰ ਬੰਪਰ ਸਭ ਕੁਝ ਓਕੇ ਹੈ ਵੀਰੇ। ਕੋਈ
ਪੂਰਾ ਵੇਟ ਬੂਟ ਸਭ ਕੁਝ ਓਕੇ ਆ।
ਟਰੈਕਟਰ ਬਿਲਕੁਲ ਸੋਹਣਾ ਟਰੈਕਟਰ ਹੈ ਜੀ। ਬਾਕੀ ਤੁਹਾਡੇ ਸਾਹਮਣੇ ਹੈ, ਤੁਹਾਨੂੰ ਸਾਰੇ ਟਰੈਕਟਰ ਦਿਖਾਤੇ ਵੀਰੇ ਲਵੇ ਜਿੰਨੇ ਖੜੇ ਸੀਗੇ।
ਚੰਗੇ ਨੇ ਤਕਰੀਬਨ ਸਾਰੇ ਫਸਟ ਓਨਰ ਟਰੈਕਟਰ ਨੇ ਬਾਈ ਇਹ A to Z, ਇੱਕ ਬਸ ਉਹ ਆ ਸੈਕੰਡ ਨਹੀਂ, ਬਾਕੀ ਸਾਰੇ ਫਸਟ ਓਨਰ।
ਹਾਂ ਜੀ, ਨਵੇਂ ਤੋਂ ਨਵੇਂ ਟਰੈਕਟਰ ਖੜੇ ਨੇ। ਤੇ ਆਪਣਾ ਕਿਹੜਾ ਐਡਰੈਸ ਦੱਸ ਦਿਓ ਵੀਰੇ ਤੁਸੀਂ, ਹਨਾ?
ਐਡਰੈਸ ਹੈਗਾ ਆਪਣਾ ਇਹ ਭਾਦਸੋਂ ਤੋਂ ਪਟਿਆਲਾ ਰੋਡ ਤੇ, ਦਿੱਤੂਪੁਰ ਜੱਟਾਂ ਦਾ ਬੱਸ ਅੱਡਾ।
ਹਾਂ, ਠੀਕ ਹੈ।
ਭਾਦਸੋਂ ਹੈਗਾ ਛੇ ਸੱਤ ਕਿਲੋਮੀਟਰ, ਪਟਿਆਲਾ ਵੀਹ ਪੱਚੀ ਕਾ, ਵੀਹ ਕੇ ਨਾਭਾ, ਵੀਹ ਕੇ ਸਰਹੰਦ ਆ।
ਉਹ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ double nine two one nine triple zero double two, ਨੜਿਨਵੇਂ ਦੋ ਸੌ ਉੱਨੀ ਤਿੰਨ ਜ਼ੀਰੋ ਬਾਈ। ਇੱਕ ਬੇਨਤੀ ਹੈ ਵੀਰੇ, ਜ਼ਰੂਰ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਫੋਨ ਨਾ ਕਰਿਓ, ਬਸ ਸਵੇਰੇ ਸੱਤ ਵਜੇ ਤੋਂ ਪਹਿਲਾਂ।
ਫੋਨ ਨਾ ਕਰਿਓ, ਹਨਾ, ਸੱਤ ਵਜੇ ਤੋਂ ਪਹਿਲਾਂ, ਸ਼ਾਮ ਨੂੰ ਸੱਤ ਵਜੇ ਤੋਂ ਬਾਅਦ।
ਹਾਂ ਬਸ ਵੀਰੇ, ਬਸ ਇੰਨੀ ਕੁ ਬੇਨਤੀ ਹੈ ਬਿਲਕੁਲ।
ਠੀਕ ਹੈ ਜੀ, ਇਹ ਜ਼ਰੂਰ ਬੇਨਤੀ ਪ੍ਰਵਾਨ ਕਰਨੀ ਸਾਡੀ।
ਬਸ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਚਲੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਲਈ ਸ਼ੁਕਰੀਆ, ਧੰਨਵਾਦ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਹੁਤ ਟਾਈਮ ਬਾਅਦ ਵੀਡੀਓ ਪਾਈ ਹੈ ਜੀ ਆਪਾਂ। ਠੀਕ ਹੈ ਜੀ।